ਦੋਸਤੋ, ਕੱਲ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ ਜਿਹੜਾ ਲੜਾਈ ਝਗੜੇ ਦਾ ਜਿਹੜਾ ਮਾਹੌਲ ਪੈਦਾ ਹੋਇਆ ਸੀ, ਜਿੱਥੇ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਦੇ ਉੱਪਰ ਹਮਲਾ ਕੀਤਾ ਗਿਆ ਸੀ। ਦੂਜੀ ਧਿਰ ਦੇ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ ਕਿ ਜਦ ਉਹ ਹਸਪਤਾਲ ਪਹੁੰਚੇ ਤਾਂ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ। ਇਸ ਦੇ ਦੌਰਾਨ ਹੀ ਇੱਕ ਗੱਲ ਵੱਖਰੀ ਜਿਹੜੀ ਉਹ ਸਾਹਮਣੇ ਆਈ ਹੈ ਕਿ ਪਿੰਡ ਚੱਕ ਮੌਜਦੀਨ ਵਾਲਾ ਉਰਫ ਸੂਰਘੁਰੀ ਤੋਂ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਸੀਗੇ, ਉਹ ਇੱਥੇ ਜਦ ਆਪਦੇ ਪਿੰਡ ਦੇ ਵਿਅਕਤੀ ਦਾ ਪਤਾ ਲੈਣ ਦੇ ਲਈ ਪਹੁੰਚੇ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਜਿਹੜਾ ਧੱਕੇ ਮਾਰ ਕੇ, ਜਿਹੜਾ ਕੁੱਟਮਾਰ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਥਾਣੇ ਲੈ ਕੇ ਜਾਇਆ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਸਿਰਫ ਗ੍ਰੰਥੀ ਸਿੰਘ ਪਿੰਡ ਦੇ ਵਿਅਕਤੀ ਦਾ ਜਿਹੜਾ ਪਤਾ ਲੈਣ ਦੇ ਲਈ ਇੱਥੇ ਆਇਆ ਸੀ, ਕਿਉਂਕਿ ਥੋੜਾ ਸਮਾਂ ਪਹਿਲਾਂ ਜਿਹੜਾ ਦੁਪਹਿਰ ਦੇ ਵੇਲੇ 1:30 ਵਜੇ ਦੇ ਕਰੀਬ ਮਾਰਬਲ ਦੀ ਦੁਕਾਨ ਤੇ ਲੜਾਈ ਝਗੜਾ ਹੋਇਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੂਰਘੁਰੀ ਮੌਜਦੀਨ ਵਾਲੇ ਦਾ ਵਿਅਕਤੀ ਸੀਗਾ, ਜਿਸ ਦੇ ਵੱਲੋਂ ਦੁਕਾਨ ਮਾਲਕ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਸੀ, ਤਾਂ ਉੱਥੇ ਇਲਾਜ ਦੇ ਦੌਰਾਨ ਦਾਖਲ ਸੀ ਤੇ ਇੱਥੇ ਜਦ ਗ੍ਰੰਥੀ ਸਿੰਘ ਉਸ ਦਾ ਪਤਾ ਲੈਣ ਦੇ ਲਈ ਪਹੁੰਚਿਆ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਨਾਲ ਧੱਕਾ ਮੁੱਕੀ ਕੀਤੀ ਗਈ, ਕੁੱਟਮਾਰ ਉਹਦੇ ਨਾਲ ਕੀਤੀ ਗਈ, ਜਿਸ ਨੂੰ ਜ਼ਬਰਦਸਤੀ ਫੜ ਕੇ ਜਿਹੜਾ ਥਾਣੇ ਲੈ ਕੇ ਜਾਇਆ ਗਿਆ। ਉਹ ਵੀਡੀਓ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਜਿਹੜਾ ਧੱਕਾ ਮੁੱਕੀ ਕਰਕੇ ਥਾਣੇ ਲੈ ਕੇ ਜਾਇਆ ਜਾ ਰਿਹਾ ਸਰਕਾਰੀ ਗੱਡੀ ਦੇ ਵਿੱਚ।
ਅੱਗੋਂ ਬੋਲਦਾ। ਬਾਕੀ ਕਿੱਥੇ? ਬਾਕੀ ਕਿੱਥੇ ਆ? ਹੋਰ ਹੈਗਾ ਕੋਈ?